ਹਾਂਜੀ, ਇਹਨਾਂ ਬੇਲਾਂ ਦੀ ਜਿਹੜੀ ਆਪਾਂ ਛੱਟ ਛਟਾਈ ਕੀਤੀ ਸੀ, ਇਹਦੇ ਵਿੱਚੋਂ ਮੈਨੂੰ ਆ ਮਿਲੇ ਸੀ ਥੋੜ੍ਹੇ ਜਿਹੇ ਕੁ ਚਿੱਬੜ। ਦੇਖਦੇ ਹਾਂ ਹੁਣ ਇਹਨਾਂ ਨੂੰ ਥੱਲੇ ਜਾ ਕੇ ਕੀ ਕਰਦੇ ਹਾਂ ਆਪਾਂ। ਇਹ ਨੈਕਸਟ ਦੱਸਦੀ ਹਾਂ ਮੈਂ ਤੁਹਾਨੂੰ, ਨੀਚੇ ਨੀਚੇ ਜਾ ਕੇ ਦੱਸਦੀ ਹਾਂ। ਬਾਕੀ ਆਪਣਾ ਕੰਮ ਦਾ, ਸਾਫ਼ ਸਫਾਈ ਦਾ ਕੰਮ ਪਹਿਲਾਂ ਨਿਬੇੜ ਲਈਏ। ਲਿਆਂਦੇ ਆਪਾਂ ਨੀਚੇ, ਇਹਨਾਂ ਨੂੰ ਵਾਸ਼ ਕਰਨਾ ਆ। ਵਾਸ਼ ਕਰਕੇ ਆਪਾਂ ਇਹਦੇ ਵਿੱਚ ਕੱਢ ਲਾਂਗੇ। ਚੰਗੀ ਤਰ੍ਹਾਂ ਵਾਸ਼ ਕਰ ਲੈਣਾ ਆ, ਮਿੱਟੀ ਨਾ ਹੋਵੇ ਇਹਦੇ ਵਿੱਚ। ਪੂਰੀ ਚੰਗੀ ਤਰ੍ਹਾਂ ਸਫਾਈ ਕਰ ਲੈਣੀ ਹੈ ਇਹਦੀ। ਦਸ ਪੰਦਰਾਂ ਮਿੰਟ ਮੈਂ ਭਿਉਂ ਕੇ ਰੱਖਤੇ ਸੀ। ਹਾਂਜੀ, ਇੱਕ ਕੱਪੜੇ ਨਾਲ ਇਹਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਿਆ। ਬਿਲਕੁਲ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਆ ਅਤੇ ਮਿੱਟੀ ਬਿਲਕੁਲ ਨਹੀਂ ਹੋਣੀ ਚਾਹੀਦੀ ਇਹਦੇ ਵਿੱਚ। ਹੁਣ ਆਪਾਂ ਇਹਦੀ ਛਿਲਕ ਉਤਾਰਾਂਗੇ ਚੰਗੀ ਤਰ੍ਹਾਂ। ਭਾਵੇਂ ਤੁਸੀਂ ਉਤਾਰਨੀ ਉਤਾਰ ਲਓ, ਨਹੀਂ ਉਤਾਰਨੀ ਤੁਸੀਂ ਇੱਦਾਂ ਵੀ ਕਰ ਸਕਦੇ ਹੋ ਸਾਫ਼ ਬਿਲਕੁਲ ਇਹਨੂੰ। ਜੇ ਤੁਸੀਂ ਛਿਲਕ ਇੱਦਾਂ ਉਤਾਰਨੀ ਚਾਹੁੰਦੇ ਹੋ ਤਾਂ ਛਿਲਕ ਉਤਾਰ ਦਿਓ, ਮੈਂ ਨਹੀਂ ਉਤਾਰ ਰਹੀ। ਮੈਂ ਜਸਟ ਸਿਰਫ ਥੋੜ੍ਹਾ ਜਿਹਾ ਇਹਨੂੰ ਸਾਫ਼ ਕਰ ਰਹੀ ਹਾਂ ਡੰਡੀਆਂ ਵਗੈਰਾ ਉਤਾਰ ਕੇ। ਹਾਂਜੀ, ਹੁਣ ਇਹਨਾਂ ਨੂੰ ਆਪਾਂ ਸਾਫ਼ ਕਰਕੇ ਇਸ ਤਰ੍ਹਾਂ ਕਟਿੰਗ ਕਰ ਲੈਣੀ ਆ, ਦੋ ਦੋ ਤਿੰਨ ਤਿੰਨ ਵਿੱਚੋਂ, ਜਿਸ ਤਰ੍ਹਾਂ ਜ਼ਿਆਦਾ ਪਤਲੀ ਤੁਸੀਂ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ। ਹੁਣ ਆਪਾਂ ਇੱਕ ਸੂਈ ਦੀ ਮਦਦ ਨਾਲ ਇਹਨਾਂ ਸਾਰਿਆਂ ਨੂੰ ਪਰੋ ਲਵਾਂਗੇ ਤਾਂ ਸੂਈ ਧਾਗੇ ਨਾਲ। ਹਾਂਜੀ, ਇਸ ਤਰ੍ਹਾਂ ਆਪਾਂ ਇਹਨੂੰ ਪਰੋ ਕੇ ਇੱਕ ਮਾਲਾ ਤਿਆਰ ਕਰ ਲਈ ਹੈ ਅਤੇ ਇਹ ਮਾਲਾ ਆਪਾਂ ਧੁੱਪੇ ਟੰਗ ਦਾਂਗੇ। ਤੁਸੀਂ ਚਾਹੋ ਤਾਂ ਛਾਂ 'ਤੇ ਵੀ ਸੁਕਾ ਸਕਦੇ ਹੋ ਅਤੇ ਇਹ ਬਹੁਤ ਫਾਇਦੇਮੰਦ ਹੁੰਦੇ ਆ। ਧਿਆਨ ਰੱਖਣਾ ਕਿ ਤੁਸੀਂ ਇਹਨਾਂ ਨੂੰ ਚੈੱਕ ਜ਼ਰੂਰ ਕਰਨਾ, ਕੋਈ ਚਿੱਬੜ ਕੌੜਾ ਨਾ ਹੋਵੇ। ਆਪਾਂ ਮਾਲਾ ਜਿਹੜੀ ਪਰੋਈ ਹੈ, ਇਹਨੂੰ ਰੱਖ ਕੇ ਆਵਾਂਗੇ ਛੱਤ 'ਤੇ ਸੁੱਕਣ ਵਾਸਤੇ। ਅਤੇ ਥੋੜ੍ਹੇ ਜਿਹੇ ਚਿੱਬੜਾਂ ਦੀ ਮੈਂ ਬਣਾ ਲਈ ਸੀ ਚਟਨੀ। ਚਟਨੀ ਦੀ ਰੈਸਪੀ ਵੀ ਮੇਰੇ ਵੀਡੀਓ 'ਤੇ ਹੈਗੀ ਆ, ਵੀਡੀਓ ਦੇ ਵਿੱਚ ਪਾਈ ਹੋਈ ਆ, ਚੈਨਲ 'ਤੇ ਹੈਗੀ ਆ, ਅਤੇ ਤੁਸੀਂ ਚੈੱਕ ਕਰ ਲਿਓ ਜਾ ਕੇ। ਲਓ ਜੀ, ਚਿੱਬੜ ਜਿਹੜੇ ਆਪਾਂ ਸੁਕਾਣੇ ਰੱਖੇ ਸੀਗੇ ਉਹ ਬਿਲਕੁਲ ਸੁੱਕ ਚੁੱਕੇ ਆ। ਦੇਖੋ, ਤੁਸੀਂ ਇਹਨਾਂ ਦੀ ਆਵਾਜ਼ ਵੀ ਸੁਣ ਸਕਦੇ ਹੋਵੋਗੇ ਵੀ ਸੁੱਕਣ ਦੀ ਆਵਾਜ਼ ਤੋਂ ਪਤਾ ਲੱਗ ਰਿਹਾ ਅਤੇ ਇਹ ਬਿਲਕੁਲ ਸੁੱਕ ਕੇ ਤਿਆਰ ਆ। ਹੁਣ ਇਹਨੂੰ ਨੂੰ ਆਪਾਂ ਯੂਜ਼ ਕਰ ਸਕਦੇ ਜਿਵੇਂ ਮਰਜ਼ੀ ਚਟਨੀ ਚੁਟਨੀ ਬਣਾਉਣੀ ਹੋਵੇ। ਮੈਂ ਥੋੜ੍ਹੇ ਜਿਹੇ ਹੀ ਸੁਕਾਏ ਸੀ ਜਿੰਨੇ ਕੁ ਮੇਰੇ ਕੋਲ ਹੈਗੇ ਸੀਗੇ, ਅਤੇ ਤੁਸੀਂ ਜ਼ਿਆਦਾ ਕੁਆਂਟਿਟੀ 'ਚ ਲੈ ਕੇ ਵੀ ਇਹਨਾਂ ਨੂੰ ਸੁਕਾ ਸਕਦੇ ਹੋ ਅਤੇ ਸਟੋਰ ਕਰ ਸਕਦੇ ਹੋ। ਅਤੇ ਹੁਣ ਮੈਂ ਇਹਨੂੰ ਇੱਕ ਆਹ ਡੱਬੀ ਲਈ ਆ, ਇਹਦੇ ਵਿੱਚ ਪਾ ਦਾਂਗੀ। ਤੁਸੀਂ ਕੱਢ ਵੀ ਸਕਦੇ ਹੋ, ਧਾਗੇ 'ਚੋਂ ਅਲੱਗ ਕਰ ਸਕਦੇ ਹੋ, ਅਲੱਗ ਕਰਦੇ ਰੱਖ ਦਿਓ ਭਾਵੇਂ, ਮੈਂ ਇੱਦਾਂ ਹੀ ਰੱਖ ਤੇ। ਅਤੇ ਏਅਰ ਟਾਈਟ ਡੱਬੀ ਦੇ ਵਿੱਚ ਇਹਨੂੰ ਰੱਖ ਦਾਂਗੇ ਆਪਾਂ ਬੰਦ ਕਰਕੇ। ਇਹਨੂੰ ਤੁਸੀਂ ਸਟੋਰ ਕਰਕੇ ਫਰਿੱਜ 'ਚ ਵੀ ਰੱਖ ਸਕਦੇ ਹੋ। ਡੱਬੀ 'ਚ ਬੰਦ ਆ, ਜਿਵੇਂ ਏਅਰ ਟਾਈਟ ਡੱਬੀ 'ਚ ਬੰਦ ਆ, ਇਹਨੂੰ ਤੁਸੀਂ ਫਰਿੱਜ 'ਚ ਵੀ ਰੱਖ ਸਕਦੇ ਹੋ ਅਤੇ ਬਾਹਰ ਵੀ ਕੁਛ ਨਹੀਂ ਹੁੰਦਾ। ਅਤੇ ਬਾਕੀ ਮੌਸਮ ਦੇ ਹਿਸਾਬ ਨਾਲ ਜਿੰਨਾ ਜ਼ਿਆਦਾ ਹੋਣ, ਜ਼ਿਆਦਾ ਸਟੋਰ ਕਰਨੇ ਹੋਣ ਤਾਂ ਤੁਸੀਂ ਇਹਨੂੰ ਧੁੱਪ ਜ਼ਰੂਰ ਲਗਵਾਉਂਦੇ ਰਹੋ ਵਿੱਚ ਵਿੱਚ, ਫਿਰ ਇਹ ਬਿਲਕੁਲ ਸਹੀ ਰਹਿੰਦੇ ਆ। ਜਿਵੇਂ ਜ਼ਿਆਦਾ ਕੁਆਂਟਿਟੀ 'ਚ ਆਪਾਂ ਸਟੋਰ ਕਰਕੇ ਰੱਖਣੇ ਆ ਤਾਂ ਧੁੱਪ ਲਗਵਾਉਂਦੇ ਰਹੋ, ਫਿਰ ਕੁਛ ਨਹੀਂ ਹੁੰਦਾ, ਸਹੀ ਰਹਿੰਦੇ ਆ। ਫਿਰ ਬਿਨ ਮੌਸਮ ਵੀ ਆਪਾਂ ਇਹਦੀ ਚਟਨੀ ਖਾ ਸਕਦੇ ਹਾਂ।
Thank you ਜੀ, ਬਹੁਤ ਬਹੁਤ ਸ਼ੁਕਰੀਆ। ਵੀਡੀਓ ਤੇ ਤੁਸੀਂ ਬਣੇ ਰਹੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ, ਕਮੈਂਟ ਜ਼ਰੂਰ ਕਰਿਓ ਜੀ।